ਪੁਲਿਸ ਨੇ ਉਹਨਾਂ ਨੂੰ ਰੋਕ ਲਿਆ ਅਤੇ ਇਸ ਦੌਰਾਨ ਧੱਕਾ ਮੁੱਕੀ ਵੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ। ਇਹ ਕੀ ਆਖਰ ਮਸਲਾ ਹੈ, ਕੀ ਹੋਇਆ ਸਾਰਾ ਕੁਝ, ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਜੁੜੇ ਨੇ ਸੰਜੀਵ ਸ਼ਰਮਾ ਜੀ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ। ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਬੜੇ ਦਿਨਾਂ ਤੋਂ ਇੱਕ ਮਸਲਾ ਠੰਡਾ ਬਸਤੇ ਪੈ ਰਿਹਾ ਸੀ, ਅੱਜ ਫੇਰ ਤਕਰਾਰ ਹੋਈ ਕਿਸਾਨਾਂ ਤੇ ਪੁਲਿਸ ਦੀ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਹ ਜੇ ਆਪਾਂ ਦੇਖਿਆ ਜਾਵੇ ਸੋਢੀ ਸਾਹਿਬ, ਸਰਕਾਰ, ਪੰਜਾਬ ਪੁਲਿਸ ਦਾ ਜਿਹੜਾ ਰਵੱਈਆ ਰਿਹਾ ਉਹ ਕਿਸਾਨਾਂ ਲਈ, ਆਮ ਪਬਲਿਕ ਲਈ ਕਿਤੇ ਨਾ ਕਿਤੇ ਦੁਖਦ ਭਰਿਆ ਹੀ ਰਿਹਾ ਜੀ, ਚਾਹੇ ਕਿਸੇ ਵੀ ਮੈਟਰ ਤੇ ਗੱਲ ਕਰ ਲਓ ਜੀ।
ਜੀ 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 ਸਹੀ ਗੱਲ ਹੈ।
ਅੱਜ ਅਸੀਂ ਗੱਲ ਕਰਦੇ ਆ, ਚਲੋ ਮਾਨ ਸਾਹਿਬ ਨੇ ਕਿਸੇ ਸਕੂਲ ਦਾ ਉਦਘਾਟਨ ਕਰਨਾ ਸੀਗਾ, ਤਾਂ ਜਦੋਂ ਛਾਜਲੀ ਪਿੰਡ ਦੇ ਵਿੱਚ ਕਿਸਾਨ ਮਤਲਬ ਜਾ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਸੀ। ਦੇਖੋ, ਜੇ ਕੋਈ ਕਿਸਾਨ ਹੈ, ਉਹਨਾਂ ਦਾ ਕਹਿਣ ਦਾ ਮਤਲਬ ਵੀ ਅਸੀਂ ਗੱਲਬਾਤ ਕਰਨੀ ਹੈ, ਕਿਆ ਗੱਲਬਾਤ ਕਰਨੀ ਹੈ ਉਹ ਜਿਹੜੇ ਕਿਸਾਨ ਸੀ ਕਿ ਉਹਨਾਂ ਨੂੰ ਪਤਾ ਸੀ। ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਇਹ ਕਿਤੇ ਸੀਐਮ ਸਾਹਿਬ ਜਾ ਰਹੇ ਆ, ਕਿਸੇ ਸਕੂਲ ਦਾ ਉਦਘਾਟਨ ਕਰਨ ਜਾ ਰਹੇ ਆ, ਉਸ ਤੋਂ ਬਾਅਦ ਅਗਰ ਕਿਸੇ ਨੇ ਗੱਲ ਕਰਨੀ ਹੈ, ਪੰਜਾਬ ਦੇ ਸੂਬੇ ਦੇ ਲੋਕਾਂ ਨੇ, ਕਿਸੇ ਬੰਦੇ ਨੇ ਗੱਲ ਕਰਨੀ ਹੈ, ਕਿਸੇ ਪਰਿਵਾਰ ਨੇ ਗੱਲ ਕਰਨੀ ਹੈ, ਆਮ ਲੋਕਾਂ ਨੇ ਗੱਲ ਕਰਨੀ ਹੈ, ਅਗਰ ਗੱਲ ਕਰਨੀ ਹੈ ਤਾਂ ਉਹਨੂੰ ਕਰਨ ਦਿੱਤੀ ਜਾਵੇ।
ਜੀ।
ਰਸਤੇ ਦੇ ਵਿੱਚ ਰੋਕਣਾ, ਪੁਲਿਸ ਦੇ ਵੱਲੋਂ ਡੰਡਾ ਸੋਟੀ ਕਿਤੇ ਨਾ ਕਿਤੇ ਲੋਕਾਂ ਦੇ ਵਰਾਉਣੀ, ਫਿਰ ਧੱਕਾ ਮੁੱਕੀ ਕਰਨੀ, ਏਦਾਂ ਦੀਆਂ ਗੱਲਾਂ ਕਰਨੀਆਂ। ਯਾਰ ਸਭ ਨਾਲੋਂ ਜਿਹੜੀ ਅਫਸੋਸ ਦੀ ਗੱਲ, ਦੁੱਖ ਦੀ ਗੱਲ ਸੋਢੀ ਸਾਹਿਬ ਜਿਹੜੀ ਲੱਗਦੀ ਹੈ, ਸਾਡੇ ਦੁੱਖ ਤੇ ਇੱਕ ਲੱਗੇ ਜੇ ਹਿਰਦਾ ਸਾਡਾ ਬਲੁੰਦ ਰਹਿ ਜਾਂਦਾ ਜਦੋਂ ਮੀਡੀਆ ਦੇ ਕੈਮਰੇ ਤੋੜੇ ਗਏ ਆ, ਮੀਡੀਆ ਦੇ ਮਾਈਕ ਖੋਏ ਗਏ ਆ।
ਜੀ ਜੀ
ਦੇਖੋ, ਇੱਕ ਪਾਸੇ ਤਾਂ ਅਸੀਂ ਦੇਸ਼ ਦਾ ਚੌਥਾ ਪਿੱਲਰ ਹੈ ਮੀਡੀਆ ਨੂੰ ਕਹਿੰਦੇ ਆ ਜੀ, ਦੂਜਾ ਫਿਰ ਮੌਕੇ ਦੀ ਜਿਹੜੀ ਪੁਲਿਸ ਆ, ਮੌਕੇ ਦੀ ਸਰਕਾਰ ਹੈ, ਉਹ ਮੀਡੀਆ ਦੇ ਕੈਮਰੇ ਤੋੜ ਰਹੀ ਹੈ, ਮੀਡੀਆ ਦੇ ਮਾਈਕ ਖੋਹ ਰਹੀ ਹੈ।
ਜੀ
ਕਿਆ ਗੱਲ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਬਦਲਾਅ ਹੈ, ਇਹੀ ਬਦਲਾਅ ਹੋਣਾ ਸੀ ਜੀ?
ਜੀ ਉਹ ਸ਼ਰੇਆਮ ਤੌਰ ਤੇ ਜਿਹੜੇ ਪੁਲਿਸ ਅਧਿਕਾਰੀ ਦਿਖ ਰਹੇ ਨੇ ਵੀਡੀਓ ਵਿੱਚ, ਉਹ ਇਹ ਕਹਿ ਰਹੇ ਨੇ ਵੀ ਤੁਸੀਂ ਤਾਂ ਯਾਨੀ ਉਕਸਾ ਰਹੇ ਹੋ ਕਿਸਾਨਾਂ ਨੂੰ, ਤੁਸੀਂ ਉਕਸਾ ਰਹੇ ਹੋ। ਕਹਿੰਦੇ ਅਸੀਂ ਤਾਂ ਕੋਈ ਉਕਸਾਉਣ ਦੀ ਗੱਲ ਹੀ ਨਹੀਂ ਕੀਤੀ। ਤਾਂ ਉਹ ਜਿਹੜਾ ਪੱਤਰਕਾਰ ਨੇ ਉਹ ਪੀਟੀਸੀ ਦੇ ਨੇ, ਉਹਨਾਂ ਨੇ ਗੱਲ ਵੀ ਕੀਤੀ ਹੈ ਕਿਸਾਨਾਂ ਵੀ ਮੈਂ ਤੁਹਾਨੂੰ ਉਕਸਾ ਰਿਹਾ। ਉਹ ਕਹਿੰਦੇ ਨਹੀਂ ਜੀ, ਕਹਿੰਦੇ ਪੁਲਿਸ ਵਾਲੇ ਝੂਠੇ ਇਲਜ਼ਾਮ ਲਾ ਰਹੇ ਨੇ। ਤਾਂ ਫਿਰ ਪੁਲਿਸ ਵਾਲੇ ਕਹਿੰਦੇ ਤੁਸੀਂ ਸਾਡਾ ਵਰਜਨ ਲੈ ਰਹੇ, ਕਹਿੰਦੇ ਦਿਓ ਤੁਸੀਂ ਆਪਣਾ ਵਰਜਨ, ਕਹਿੰਦੇ ਮੈਂ ਆਪਣਾ ਵਰਜਨ ਦੇ ਰਿਹਾ, ਕਹਿੰਦੇ ਤੁਸੀਂ ਉਕਸਾ ਰਹੇ ਹੋ। ਕਹਿੰਦਾ ਜੀ ਇਹ ਤਾਂ ਉਕਸਾਈ ਰਹੇ, ਗੱਲ ਤਾਂ ਅਖੀਰ ਗੱਲਬਾਤ ਨਿਬੜਦੀ ਦਿਖਾਈ ਦਿੱਤੀ ਨਹੀਂ ਉੱਥੇ।
ਦੇਖੋ ਸੋਢੀ ਸਾਹਿਬ, ਮੀਡੀਆ ਦਾ ਫਰਜ਼ ਹੁੰਦਾ ਹੈ ਰਿਐਲਿਟੀ ਦਿਖਾਉਣਾ, ਜੋ ਸਿੱਧਾ ਹੋ ਰਿਹਾ।
ਜੀ ਜੀ
ਅੱਜ ਕੱਲ੍ਹ ਦਾ ਡਿਜੀਟਲ ਜਿਹੜਾ ਜ਼ਮਾਨਾ ਆ ਗਿਆ, ਕਿਤੇ ਨਾ ਕਿਤੇ ਲਾਈਵ ਦਾ ਜ਼ਮਾਨਾ ਆ ਗਿਆ। ਅੱਜ ਕੱਲ੍ਹ ਤਾਂ ਕੋਈ ਕਾਂਟ ਛਾਂਟ ਕਰ ਹੀ ਨਹੀਂ ਸਕਦਾ ਜੀ, ਮੀਡੀਆ ਤੁਰੰਤ ਲਾਈਵ ਹੋ ਜਾਂਦਾ ਜੀ।
ਹਾਂਜੀ ਹਾਂਜੀ ਜੀ
ਹੁਣ ਲਾਈਵ ਦੇ ਵਿੱਚ ਅਗਰ ਤੁਸੀਂ ਕਹੋ ਵੀ ਮੀਡੀਆ ਉਕਸਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਵਿੱਚ ਉਕਸਾਉਣਾ ਕੀ ਹੋਊਗਾ ਜੀ? ਉਹ ਤਾਂ ਜੋ ਸਾਹਮਣੇ ਹੋ ਰਿਹਾ ਉਹੀ ਲੋਕਾਂ ਦੇ ਵਿੱਚ ਆਉਣਾ ਹੈ ਜੀ।
ਜੀ ਜੀ ਜੀ
ਅਗਰ ਕਿਸੇ ਨੂੰ ਕੋਈ ਪਲਾਨਿੰਗ ਦੇ ਨਾਲ ਕੋਈ ਵੀਡੀਓ ਬਣਾਈ ਜਾਂਦੀ ਹੈ, ਪਲਾਨਿੰਗ ਦੇ ਨਾਲ ਕਿਸੇ ਨੂੰ ਉਕਸਾਇਆ ਜਾਂਦਾ ਹੈ, ਉਸ ਚੀਜ਼ ਨੂੰ ਅਸੀਂ ਕਹਿੰਦੇ ਵੀ ਉਕਸਾਉਣਾ ਹੁੰਦਾ ਹੈ ਜੀ। ਹੁਣ ਮੀਡੀਆ ਨੇ ਸੱਚ ਦਿਖਾਉਣਾ, ਜੇ ਮੀਡੀਆ ਸੱਚ ਨਹੀਂ ਦਿਖਾਊਗਾ ਤਾਂ ਫਿਰ ਲੋਕਾਂ ਦੇ ਸਾਹਮਣੇ ਸੱਚ ਕਿਵੇਂ ਆਊਗਾ ਜੀ?
ਜੀ। ਔਰ ਸਭ ਤੋਂ ਵੱਡੀ ਗੱਲ ਇੱਥੇ ਉੱਠਦੀ ਹੈ ਕਿ ਸੀਐਮ ਭਗਵੰਤ ਮਾਨ ਨੇ, ਤੁਹਾਨੂੰ ਯਾਦ ਹੋਣਾ ਕਿ ਤੁਹਾਡੇ ਖਰੜ ਦੇ ਵਿੱਚ ਹੀ ਉਦਘਾਟਨ ਦੇ ਦੌਰਾਨ ਉਹ ਇਹ ਕੁਝ ਸਨਮਾਨ ਪੱਤਰ ਦਿੱਤੇ ਸੀ, ਤਾਂ ਉੱਥੇ ਕੁਝ ਬੰਦੇ ਪਹੁੰਚੇ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕੋਈ ਗੱਲ ਨਹੀਂ, ਤੁਸੀਂ ਅਪਾਇੰਟਮੈਂਟ ਲਿੱਤੀ, ਤੁਸੀਂ ਮਿਲਣ ਆਇਓ, ਮਿਲੇ ਸੀਗੇ। ਤੇ ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਜੇਕਰ ਕਿਸੇ ਨੇ ਮਿਲਣਾ ਹੈ ਤਾਂ ਮੈਨੂੰ ਮਿਲ ਸਕਦਾ ਹੈ। ਅੱਜ ਕਿਸਾਨ ਮਿਲਣ ਹੀ ਗਏ ਸੀ, ਪਰ ਉਧਰ ਪੰਜਾਬ ਪੁਲਿਸ ਕਹਿੰਦੀ ਹੈ ਕਿ ਸਾਡੀ ਡਿਊਟੀ ਲਗਾਈ ਕੀ ਹੈ ਕਿ ਅਸੀਂ ਇਹਨੂੰ ਅੱਗੇ ਨਹੀਂ ਜਾਣ ਦੇਣਾ। ਹਾਲਾਂਕਿ ਇਹ ਭਗਵੰਤ ਮਾਨ ਸਾਹਿਬ ਦੇ ਵੱਲੋਂ ਕੋਈ ਮੈਸੇਜ ਵੀ ਨਹੀਂ ਆਇਆ ਵੀ ਉੱਥੇ ਪੁਲਿਸ ਨੂੰ ਅਸੀਂ ਆਰਡਰ ਦਿੱਤਾ ਹੈ ਕੋਈ, ਯਾਨੀ ਕਿ ਪੁਲਿਸ ਨੇ ਆਪਣੀ ਮਨਮਾਨੀ ਪੂਰੀ ਕੀਤੀ ਹੈ ਉੱਥੇ।
ਸੋਢੀ ਸਾਹਿਬ ਦੇਖੋ, ਅਸੀਂ ਇਹ ਇਹ ਕਿਵੇਂ ਮੰਨ ਸਕਦੇ ਹਾਂ ਵੀ ਪੁਲਿਸ ਆਪਣੇ ਹਿਸਾਬ ਨਾਲ ਚੱਲ ਸਕਦੀ ਹੈ ਜੀ, ਕਿ ਸਰਕਾਰ ਦੇ ਹੁੰਦੇ ਹੋਏ ਜਾਂ ਉਹ ਇੱਕ ਸੀਨੀਅਰ ਟੀਮ ਹੁੰਦੇ ਹੋਏ ਜੀ।
ਜੀ
ਦੇਖੋ, ਜਿਹੜੀ ਸੀਨੀਅਰ ਟੀਮ ਉਹ ਇੱਕ ਸਰਕਾਰੇ ਹੁੰਦੀ ਹੈ ਜੀ।
ਜੀ ਜੀ
ਸੀਨੀਅਰਾਂ ਨੇ ਜੂਨੀਅਰ ਨੂੰ ਨੀਚੇ ਆਰਡਰ ਦੇਣੇ ਆ ਜੀ, ਆਰਡਰ ਬਾਈ ਆਰਡਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਐਕਸ਼ਨ ਤੇ ਆਉਂਦੀ ਹੁੰਦੀ ਹੈ। ਜੇ ਅਸੀਂ ਕਹੀਏ ਵੀ ਪੁਲਿਸ ਆਪਣੇ ਹਿਸਾਬ ਨਾਲ ਐਕਸ਼ਨ ਤੇ ਆ ਜੂਗੀ, ਆਪਣੇ ਹਿਸਾਬ ਨਾਲ ਸਾਰੀ ਪੁਲਿਸ ਐਕਸ਼ਨ ਤੇ ਨਹੀਂ ਆਉਂਦੀ ਹੁੰਦੀ।
ਜੀ।
ਕੋਈ ਪੁਲਿਸ ਮੁਲਾਜ਼ਮ ਕਿਸੇ ਨੂੰ ਹੋ ਜਾਂਦਾ ਵੀ ਹਾਂ ਯਾਰ ਮੈਂ ਪੁਲਿਸ ਜਾਂ ਕਿਸੇ ਦੇ ਨਾਲ ਲੜ ਲੜਾਈ ਕਰ ਲਈ, ਹਵਾ ਕਰ ਲਈ, ਇਹ ਉਹ ਉਹ ਚੀਜ਼ ਅਲੱਗ ਹੋ ਜਾਂਦੀ ਹੈ। ਲੇਕਿਨ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਹੋ ਰਿਹਾ ਜਾਂ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਪੁਲਿਸ ਕਰ ਰਹੀ ਹੈ, ਉਹਦੇ ਵਿੱਚ ਪੂਰਾ ਪੰਜਾਬ ਸਰਕਾਰ ਦੇ ਨਾਲ ਚੱਲ ਰਹੀ ਹੈ। ਜੋ ਸਰਕਾਰਾਂ ਦੇ ਆਰਡਰ ਹੁੰਦੇ ਆ ਉਹ ਪੁਲਿਸ ਮੰਨ ਰਹੀ ਹੈ। ਬਾਕੀ ਵਿਚਲੀ ਕਿਆ ਗੱਲ ਹੈ ਰੱਬ ਜਾਣਦਾ ਜੀ।
ਔਰ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਹੈ, ਚਲੋ ਆਪਾਂ ਕਹਿੰਦੇ ਹਾਂ ਵੀ ਹਰੇਕ ਵਾਰ ਯਾਨੀ ਕਿਸਾਨਾਂ ਦੇ ਵੱਲੋਂ ਯਾਨੀ ਗਲਤ ਪ੍ਰਦਰਸ਼ਨ ਕੀਤਾ ਗਿਆ, ਏਕਤਾ ਨਹੀਂ ਸੀ, ਪਰ ਅੱਜ ਤਾਂ ਕਿਸਾਨਾਂ ਦੇ ਵੱਲੋਂ ਜੋ ਹੈ ਵੀ ਉਹ ਆਰਾਮ ਨਾਲ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਨੇ ਕਿਹਾ ਅਸੀਂ ਕੋਈ ਬਹਿਸਬਾਜ਼ੀ ਨਹੀਂ ਕੀਤੀ, ਪੁਲਿਸ ਨੇ ਉੱਥੇ ਬੈਰੀਕੇਡਿੰਗ ਕਰਤੀ, ਜਿਸ ਤੋਂ ਬਾਅਦ ਉਹਨਾਂ ਨੂੰ ਧੱਕੇ ਮੁੱਕੇ ਮਾਰੇ ਗਏ, ਜੋ ਕਿ ਮੀਡੀਆ ਨੇ ਲਾਈਵ ਕੀਤਾ ਪੀਟੀਸੀ ਨਿਊਜ਼ ਨੇ। ਇਹ ਇਸੇ ਦੌਰਾਨ ਪੀਟੀਸੀ ਜਿਹੜੇ ਐਂਕਰ ਸੀ ਉੱਥੇ, ਉਹਨਾਂ ਦੇ ਨਾਲ ਵੀ ਧੱਕਾ ਮੁੱਕੀ ਹੋਈ, ਜਦੋਂ ਤੁਸੀਂ ਕੈਮਰਾ, ਉਹਨਾਂ ਦਾ ਹੀ ਕੈਮਰੇਮੈਨ ਦਾ ਕੈਮਰਾ ਟੁੱਟਿਆ ਮੌਕੇ ਤੇ।
ਦੇਖੋ ਸੋਢੀ ਸਾਹਿਬ, ਅਗਰ ਦੇਖਿਆ ਜਾਵੇ ਇਹ ਜਿਹੜਾ ਕਾਰਨ ਬਣਿਆ ਇਹ ਵੀ ਕਿਤੇ ਨਾ ਕਿਤੇ ਜੇ ਅਸੀਂ ਸਰਕਾਰਾਂ ਦਾ ਕਸੂਰ ਕੱਢ ਕੱਢੀਏ ਤਾਂ ਸਰਕਾਰਾਂ ਦਾ ਕਸੂਰ ਵੀ ਨਹੀਂ ਜੀ ਨਿਕਲਦਾ।
ਜੀ ਜੀ
ਹੁਣ ਗੱਲ ਗੱਲ ਤੇ ਅਸੀਂ ਕਿਸਾਨ ਦੀ ਗੱਲ ਕਰ ਲਈ, ਅਸੀਂ ਆਪਣੀ ਗੱਲ ਕਰ ਲਈਏ, ਅਸੀਂ ਧਰਨੇ ਪ੍ਰਦਰਸ਼ਨ ਕਰਦੇ ਹਾਂ, ਅਸੀਂ ਸੀਐਮ ਨੂੰ ਰੋਕਦੇ ਹਾਂ, ਅਸੀਂ ਮੰਤਰੀਆਂ ਨੂੰ ਰੋਕਦੇ ਹਾਂ, ਉਹ ਇੱਕ ਤਰੀਕੇ ਸਿਸਟਮ 'ਚ ਨਹੀਂ ਜੀ ਰੁਕਦਾ ਹੈ।
ਜੀ।
ਦੇਖੋ, ਤਰੀਕਾ ਸਿਸਟਮ ਹੋਣਾ ਚਾਹੀਦਾ, ਅਗਰ ਕਿਸੇ ਨਾਲ ਗੱਲ ਕਰਨੀ ਹੈ ਰੁਕਣਾ, ਤਰੀਕਾ ਸਿਸਟਮ ਲੋਕ ਕੱਢਣਗੇ ਵੀ ਕਿਵੇਂ ਕਿਤੇ ਨਾ ਕਿਤੇ ਪਾਵਰ ਹੁੰਦੀ ਹੈ ਸਰਕਾਰ ਦੀ, ਦਬਾ ਲਿਆ ਜਾਂਦਾ, ਲੇਕਿਨ ਸਿਸਟਮ 'ਚ ਹੋਣਾ ਚਾਹੀਦਾ। ਅਗਰ ਜੇ ਸਿਸਟਮ 'ਚ ਹੋਊਗਾ ਤਾਂ ਪੁਲਿਸ ਵੀ ਡੰਡਾ ਨਾ ਚੁੱਕਦੀ, ਤਾਂ ਕਿਤੇ ਨਾ ਕਿਤੇ ਜਿਹੜੀਆਂ ਪੱਗਾਂ ਉਹ ਵੀ ਨਾ ਉਤਰਦੀਆਂ, ਕਿਤੇ ਨਾ ਕਿਤੇ ਜਿਹੜਾ ਇਹ ਲਾਠੀ ਚਾਰਜ ਆ ਉਹ ਵੀ ਨਾ ਹੁੰਦਾ, ਜਾਂ ਮਾਈਕ ਨਾ ਖੋਹੇ ਜਾਂਦੇ ਜਾਂ ਉਹ ਨਾ ਖੋਹੇ ਜਾਂਦੇ, ਮਤਲਬ ਸਿਚੁਏਸ਼ਨ ਪੈਦਾ ਹੀ ਨਾ ਹੋਵੇ ਜੀ, ਉਹ ਬੀਜ ਬੋਏ ਨਾ ਹੋਵੇ ਜੀ।
ਹੂੰ।
ਅਗਰ ਬੀਜ ਬੋ ਹੋ ਜਾਂਦਾ ਫਿਰ ਕਿਤੇ ਨਾ ਕਿਤੇ ਉਹਦੀ ਨੁਕਸਾਨ ਦੀ ਭਰਪਾਈ ਹੈ ਉਹ ਆਮ ਲੋਕਾਂ ਨੂੰ ਵੀ ਕਰਨੀ ਪੈ ਜਾਂਦੀ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਜੇ ਕਿਸਾਨਾਂ ਨੇ ਅੱਜ ਮਿਲਣਾ ਸੀ ਭਗਵੰਤ ਮਾਨ ਸਾਹਿਬ ਨੂੰ ਤਾਂ ਉਹ ਇੱਕ ਦਿਨ ਪਹਿਲਾਂ ਯਾਨੀ ਡੀਸੀ ਨੂੰ ਉੱਥੇ ਮੈਮੋਰੈਂਡਮ ਦਿੰਦੇ ਜਾਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦੇ ਵੀ ਹਾਂਜੀ ਤੁਹਾਨੂੰ ਮਿਲਣਾ, ਤਾਂ ਹੋ ਸਕਦਾ ਹੈ ਵੀ ਜਿਹੜਾ ਕੁਝ ਅੱਜ ਹੋਇਆ ਧੱਕਾ ਮੁੱਕੀ ਉਹ ਨਾ ਹੁੰਦੀ। ਕੀ ਪਤਾ ਭਗਵੰਤ ਮਾਨ ਸਾਹਿਬ ਕਹਿ ਦਿੰਦੇ ਵੀ ਆ ਜਾਓ ਆਪਾਂ ਬਹਿ ਬਹਿ ਗੱਲ ਕਰ ਲੈਣੇ, ਜੋ ਤੁਸੀਂ ਜਵਾਬ ਲੈਣੇ ਮੈਂ ਦੇ ਦਿੰਦਾ।
ਸੋਢੀ ਸਾਹਿਬ, ਅਸਲ 'ਚ ਇਹ ਕਹਾਣੀ ਜਿਹੜੀ ਜਿਹਨੂੰ ਕਹਿੰਦੇ ਨੇ ਅਲਝੀ ਹੋਈ ਹੈ ਜੀ ਬਹੁਤ।
ਜੀ।
ਜੇ ਅਸੀਂ ਕਿਸਾਨਾਂ ਦੀ ਪੰਜਾਬ ਸਰਕਾਰ ਦੀ ਗੱਲ ਕਰੀਏ, ਹੁਣ ਜਿਹੜੀ ਉਹ ਜਿਹਨੂੰ ਕਹਿੰਦੇ ਨੇ ਖਹਿਬਾਜੀ ਵਾਲੀ ਗੱਲ ਜੀ, ਜਦੋਂ ਕਿਸਾਨੀ ਧਰਨਾ ਚੁੱਪ ਹੋਇਆ ਸੀ ਜਾਂ ਕਿਸਾਨੀ ਧਰਨਾ ਚੱਲਦਾ ਸੀ, ਉਸ ਟਾਈਮ ਵੀ ਅਸੀਂ ਕਹਿੰਦੇ ਸੀਗੇ ਵੀ ਦੇਖੋ ਪੰਜਾਬ ਸਰਕਾਰ ਅਗਰ ਜੇ ਉਲਟ ਹੋ ਗਈ, ਸਰਕਾਰ ਮੌਕੇ ਦੀ ਸੱਤਾ ਦੀ ਜਿਹੜੀ ਸਰਕਾਰ ਹੁੰਦੀ ਹੈ, ਸੱਤਾ ਵਾਲੇ ਲੋਕ ਹੁੰਦੇ ਆ, ਉਹ ਕਿਤੇ ਨਾ ਕਿਤੇ ਉਹ ਕਾਬਜ਼ ਹੋ ਜਾਂਦੇ, ਆਪਣੀ ਮਨਮਾਨੀ ਕਰ ਕਰ ਜਾਂਦੇ ਆ।
ਹਾਂਜੀ ਹਾਂਜੀ।
ਉਹੀ ਕਿਤੇ ਨਾ ਕਿਤੇ ਹੁਣ ਜਿਹੜੀ ਖਹਿਬਾਜੀ ਚੱਲ ਰਹੀ ਹੈ, ਜਿੱਥੇ ਕਿਸਾਨ ਨੂੰ ਲੱਗਦਾ ਉੱਥੇ ਕਿਸਾਨ ਅੱਗੇ ਹੋ ਜਾਂਦਾ, ਜਿੱਥੇ ਸਰਕਾਰ ਨੂੰ ਲੱਗਦਾ ਉੱਥੇ ਸਰਕਾਰ ਅੱਗੇ ਹੋ ਜਾਂਦੀ ਹੈ।
ਜੀ ਜੀ
ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਇਹ ਤਕਰਾਰਬਾਜ਼ੀ ਹੈ, ਪਹਿਲਾਂ ਤਾਂ ਇਹ ਤਕਰਾਰਬਾਜ਼ੀ ਖਤਮ ਕਰਨੀ ਪਊਗੀ ਜੀ।
ਜੀ।
ਮਨ ਦੇ ਜਿਹੜੇ ਮੁਟਾਵ ਆ ਉਹ ਮਿਟਾਉਣੇ ਪੈਣਗੇ।
ਮਾਨ ਸਾਹਿਬ ਨੂੰ ਸੀਐਮ ਦੀ ਕੁਰਸੀ ਤੇ ਹੀ ਬੈਠਣਾ ਪਊਗਾ, ਕਿਸਾਨਾਂ ਨੂੰ ਕਿਸਾਨ ਹੀ ਬਣਨਾ ਪਊਗਾ। ਕਿਤੇ ਨਾ ਕਿਤੇ ਕਿਸਾਨਾਂ 'ਚ ਕਿਸਾਨ ਵੀ ਨਹੀਂ ਹੁੰਦੇ ਜੀ, ਜਿਹੜੇ ਮਾਨ ਸਾਹਿਬ ਉਹ ਵੀ ਸੀਐਮ ਦੇ ਸੀਟ ਤੇ ਰਹਿ ਕੇ ਕਿਤੇ ਸੀਐਮ ਸਾਹਿਬ ਦੀ ਗੱਲ ਵੀ ਨਹੀਂ ਕਰਦੇ।
ਜੀ। ਫਿਰ ਸ਼ਰਮਾ ਜੀ, ਇਹ ਮਸਲਾ ਦੇਖੋ ਠੰਡਾ ਕਿਵੇਂ ਹੋਏਗਾ ਨਾ, ਕਿਉਂਕਿ ਅੱਜ ਤਾਂ ਚਲੋ ਮਾਹੌਲ ਉੱਥੇ ਸ਼ਾਂਤ ਕਰਵਾ ਦਿੱਤਾ ਗਿਆ, ਚਾਹੇ ਉਹ ਜ਼ਬਰਦਸਤੀ ਕੀਤੀ ਪੁਲਿਸ, ਜੋ ਮਰਜ਼ੀ ਹੋਇਆ, ਇੰਨੀ ਗਨੀਮਤ ਰਹੀ ਕਿ ਹਾਂ ਪੱਗਾਂ ਉਤਰੀਆਂ ਨੇ, ਪਰ ਜੋ ਲਾਸਟ ਅਪਡੇਟ ਆਈ ਹੈ ਵੀ ਕਿਸੇ ਦੇ ਕੋਈ ਸੱਟ ਵੱਟ ਨਹੀਂ ਵੱਜੀ, ਇਹ ਬਚਾਓ ਰਿਹਾ ਹੈ। ਹਾਂ, ਤੁਹਾਨੂੰ ਮੈਂ ਦੱਸ ਦੇ ਨਾ ਕਿ ਸੰਗਰੂਰ ਦੇ ਐਸਐਸਪੀ ਸਾਹਿਬ ਦੇ ਵੱਲੋਂ ਉੱਥੇ ਹੁਣ ਜਾ ਕੇ ਜਾਂਚ ਕੀਤੀ ਜਾ ਰਹੀ ਵੀ ਆਖਰ ਇਹ ਸਾਰਾ ਕੁਝ ਕਿਉਂ ਹੋਇਆ। ਉਹਨਾਂ ਨੇ ਟਾਈਮ ਰੱਖਿਆ ਹੋਇਆ ਸਾਢੇ ਪੰਜ ਵਜੇ ਦਾ।
ਹਾਂ ਦੇਖੋ ਸੋਢੀ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਆਪਾਂ ਹੁਣ ਕਹੀਏ ਵੀ ਉਹ ਚੀਜ਼ ਨੂੰ, ਉਹ ਸਿਚੁਏਸ਼ਨ ਨੂੰ ਬਣਨੇ ਕਿਉਂ ਦਿੱਤਾ ਜੀ, ਜਿਹੜੇ ਨੇ ਵੀ ਜਿਨ੍ਹਾਂ ਨੇ ਵੀ ਬਣਨ ਦਿੱਤਾ ਜਾਂ ਉਹ ਚੀਜ਼ ਨੂੰ ਨੁਕਸਾਨ ਕਰਾਉਣ ਦੇ ਵਿੱਚ ਅੱਗੇ ਆਏ, ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਜੀ ਜੀ
ਕਿਉਂਕਿ ਅਗਰ ਕਾਰਵਾਈ ਨਹੀਂ ਹੁੰਦੀ ਫਿਰ ਇਹ ਜਿਹੜੇ ਦੋ ਚਾਰ ਲੋਕ ਹੁੰਦੇ ਆ, ਚਾਹੇ ਉਹ ਪੁਲਿਸ ਡਿਪਾਰਟਮੈਂਟ ਦੇ ਹੋਣ ਖਰਾਬ ਕਰਨ ਵਾਲੇ, ਚਾਹੇ ਉਹ ਕਿਸਾਨਾਂ ਦੇ ਵਿੱਚ ਹੋਣ, ਕਿਸੇ 'ਚ ਵੀ ਹੋ ਸਕਦੇ ਆ, ਕੋਈ ਜ਼ਰੂਰੀ ਨਹੀਂ ਕਿਸਾਨਾਂ 'ਚ ਨਹੀਂ ਹੋ ਸਕਦੇ, ਕਿਸਾਨਾਂ 'ਚ ਵੀ ਹੋ ਸਕਦੇ, ਪੁਲਿਸ 'ਚ ਵੀ ਹੋ ਸਕਦੇ ਆ।
ਹਾਂਜੀ
ਜਿਹੜੇ ਲੋਕ ਇਦਾਂ ਦੀਆਂ ਹਰਕਤਾਂ ਕਰਦੇ ਆ ਜਾਂ ਮਾਹੌਲ ਨੂੰ ਖਰਾਬ ਕਰਦੇ ਆ ਜਾਂ ਖਰਾਬ ਕਰਨ ਦੇ ਰਸਤਿਆਂ ਤੇ ਜਾਂਦੇ ਆ, ਉਹਨਾਂ ਲੋਕਾਂ ਦੇ ਉੱਤੇ ਕਿਤੇ ਨਾ ਕਿਤੇ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਜਿਹੜੇ ਆਮ ਲੋਕ ਆ ਕਿਤੇ ਨਾ ਕਿਤੇ ਕੁੱਟੇ ਪਿੱਟੇ ਨਾ ਜਾਣ ਜੀ।
ਹਾਂ, ਅਜੇ ਇਹ ਇਹੀ ਬਚਾਅ ਰਹਿ ਗਿਆ। ਮੈਂ ਤੁਹਾਨੂੰ ਇਹੀ ਦੱਸਣ ਲੱਗਿਆ ਸੀ ਕਿ ਜਿੱਥੇ ਇਹ ਪ੍ਰੋਟੈਸਟ ਹੋਇਆ ਉਹ ਮੇਨ ਰੋਡ ਸੀ ਤੇ ਉਸ ਸਮੇਂ ਉੱਥੇ ਕਾਫੀ ਆਵਾਜਾਈ ਹੁੰਦੀ ਹੈ, ਪਰ ਅੱਜ ਗਰਮੀ ਜ਼ਿਆਦਾ ਹੋਣ ਦੇ ਕਰਕੇ ਉੱਥੇ ਲੋਕ ਘੱਟ ਸੀਗੇ, ਤਾਂ ਕਰਕੇ ਬਚਾਅ ਹੋ ਗਿਆ। ਹਾਂ, ਕਿਸਾਨਾਂ ਦੀਆਂ ਪੱਗਾਂ ਜ਼ਰੂਰ ਉਤਰੀਆਂ ਨੇ, ਕੈਮਰੇ ਟੁੱਟੇ ਨੇ, ਪਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਜੋ ਦੇਖਿਆ ਕਿ ਮਾਹੌਲ ਹੁਣ ਗਰਮਾ ਰਿਹਾ, ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਹਿ ਕੇ ਗੱਲਬਾਤ ਕੀਤੀ ਗਈ, ਸਮਝਾ ਦਿੱਤਾ ਕਿਸਾਨਾਂ ਨੂੰ। ਪਰ ਕਿਸਾਨਾਂ ਨੇ ਹੁਣ ਮੰਗ ਰੱਖੀ ਹੈ ਕਿ ਸਾਡੇ ਨਾਲ ਇੰਨੀ ਬਦਸਲੂਕੀ ਕਿਉਂ ਕੀਤੀ ਗਈ, ਤਾਂ ਕਰਕੇ ਹੁਣ ਐਸਐਸਪੀ ਸਾਹਿਬ ਸਾਢੇ ਪੰਜ ਵਜੇ ਨੂੰ ਮਿਲਣ ਜਾ ਰਹੇ ਨੇ।
ਨਹੀਂ ਦੇਖੋ, ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਜੀ ਵੀ ਤੁਸੀਂ ਵੀ ਜਿਹੜੀ ਥੋੜੀ ਹਲੀਮੀ ਨਾਲ ਗੱਲ ਕਰੋ, ਥੋੜੀ ਜਿਹੀ ਕਿਸ ਤਰੀਕੇ ਨਾਲ ਗੱਲ ਕਰੋ ਵੀ ਸਰਕਾਰ ਬੈਠ ਕੇ ਗੱਲ ਕਰ ਸਕੇ ਜੀ।
ਹਾਂ,
ਲੇਕਿਨ ਉਹੀ ਆਪਣੀ ਆਕੜ ਧੱਕੜ 'ਚ ਰਹਿਣਾ, ਫਿਰ ਉੱਧਰ ਸਰਕਾਰ ਵੀ ਆਕੜ ਧੱਕੜ 'ਚ ਰਹਿੰਦੀ ਹੈ, ਫਿਰ ਇਹਦੇ 'ਚ ਕਿਤੇ ਨਾ ਕਿਤੇ ਜਿਹੜੀ ਹੈ ਉਹ ਤਕਰਾਰਬਾਜ਼ੀ ਹੋ ਕੇ ਕਿਤੇ ਨਾ ਕਿਤੇ ਮਾਹੌਲ ਵਿਗੜ ਜਾਂਦਾ, ਆਮ ਲੋਕ ਆ ਜਿਹੜੇ ਫਿਰ ਉਸ ਚੀਜ਼ ਦੇ ਪਿਸ ਜਾਂਦੇ ਆ ਜੀ ਉਹਦੇ ਵਿੱਚ।
ਕਿਉਂਕਿ ਨਾ ਉਹ ਕਹਿ ਰਹੇ ਨੇ, ਕਹਿੰਦੇ ਵੀ ਜਿਹੜੀ ਸਾਡੀਆਂ ਟਰੈਕਟਰ ਟਰਾਲੀਆਂ ਚੋਰੀ ਹੋਈਆਂ ਨੇ ਸ਼ੰਭੂ ਬਾਰਡਰ ਤੋਂ, ਉਹ ਅਸੀਂ ਭਗਵੰਤ ਮਾਨ ਸਾਹਿਬ ਤੋਂ ਜਵਾਬ ਲੈਣਾ ਹੈ। ਜਦ ਕਿ ਭਗਵੰਤ ਮਾਨ ਸਾਹਿਬ ਨੇ ਕਲੀਅਰ ਕਰ ਦਿੱਤਾ ਹੈ ਕਿ ਉਹਦਾ ਉੱਪਰ ਜਿਹੜਾ ਐਕਸ਼ਨ ਹੈ ਉਹ ਗੁਰਲਾਲ ਘਨੌਰ ਹੈ ਜਿਹੜੇ ਐਮਐਲਏ, ਉਹਨਾਂ ਦੇ ਉੱਪਰ ਐਕਸ਼ਨ ਅੱਜ ਹੋ ਚੁੱਕਿਆ ਹੈ ਤੇ ਉਹਨਾਂ ਦੇ ਉੱਪਰ ਇੱਕ ਕਮੇਟੀ ਬਿਠਾ ਦਿੱਤੀ ਗਈ ਹੈ। ਹਾਲਾਂਕਿ ਕਈ ਟਰੈਕਟਰ ਟਰਾਲੀਆਂ ਬਰਾਮਦ ਕਰ ਲਏ ਗਏ ਨੇ, ਪਰ ਕਈ ਹਜੇ ਨਹੀਂ ਸਮਾਨ ਮਿਲਿਆ। ਪਰ ਇੱਥੇ ਸ਼ਰਮਾ ਜੀ, ਆਪਾਂ ਬਹੁਤ ਸਾਲ, ਆਪਾਂ ਤਕਰੀਬਨ ਡੇਢ ਸਾਲ ਤੋਂ ਵੇਟ ਕਰ ਰਹੇ ਹਾਂ ਕਿ ਉੱਥੇ ਕਿਸਾਨਾਂ ਨੂੰ ਇੰਨਾ ਸਮਾਨ ਲੈ ਕੇ ਜਾਣ ਦੀ ਲੋੜ ਨਹੀਂ ਸੀ। ਖਾਸ ਕਰ ਮੈਂ ਗੱਲ ਕਰਾਂ ਪੰਧੇਰ ਸਾਹਿਬ ਦੀ, ਉੱਥੇ ਏਸੀ ਲੱਗਿਆ, ਉਹਨਾਂ ਨੂੰ ਆਰਜੀ ਕਮਰਾ ਮਿਲਿਆ ਹੋਇਆ ਸੀ ਜੀ। ਕਈ ਕਿਸਾਨ ਅਜਿਹੇ ਸੀ ਜਿਹੜੇ ਕੂਲਰ ਲਾ ਕੇ ਬੈਠੇ ਹੋਏ ਸੀ, ਲੋਕੀ ਆਪਣੇ ਐਲਸੀਡੀਆਂ ਘਰੋਂ ਲੈ ਕੇ ਆਏ ਹੋਏ ਸੀ। ਤੇ ਹਾਂ, ਉੱਥੇ ਪੁਲਿਸ ਨੇ ਕਈ ਸਮਾਨ ਚੱਕਿਆ ਵੀ ਹੈ ਜੋ ਕੈਮਰੇ 'ਚ ਕੈਦ ਹੋਇਆ, ਸਿਲੰਡਰ ਤੱਕ ਗਏ ਨੇ ਥਾਣਿਆਂ ਵਿੱਚ ਸ਼ੰਭੂ। ਤਾਂ ਉਸ ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਗੁੱਸਾ ਪਾਇਆ ਜਾ ਰਿਹਾ ਸੀ। ਪਰ ਹਾਂ, ਜੇਕਰ ਗੱਲ ਕਰਾਂ ਆਗੂਆਂ ਦੀ, ਡੱਲੇਵਾਲ ਸਾਹਿਬ ਨੇ ਕਿਹਾ ਵੀ ਅਰੈਸਟ ਨਹੀਂ ਕਰ ਰਹੇ। ਉਹਨਾਂ ਨੇ ਤੁਹਾਨੂੰ ਪਤਾ ਆਪਣਾ ਮਰਨ ਵਰਤ ਵੀ ਖੋਲ੍ਹਤਾ ਹੈ। ਉਹਨਾਂ ਨੇ ਕਿਹਾ ਸੀ ਆਪਣੀ ਪਿਆਰ ਨਾਲ ਲੜਾਈ ਲੜਾਂਗੇ, ਪਰ ਜਿਹੜਾ ਕੁਝ ਅੱਜ ਹੋਇਆ ਉਹ ਪਿਆਰ ਵਾਲਾ ਰਸਤਾ ਦਿਖ ਨਹੀਂ ਰਿਹਾ ਸ਼ਰਮਾ ਜੀ।
ਹਾਂ, ਮਤਲਬ ਸੋਢੀ ਸਾਹਿਬ ਉਹੀ ਕਹਿੰਦਾ ਵੀ ਜੜ ਖਤਮ ਕਰਨ ਦੀ ਜ਼ਰੂਰਤ ਹੈ, ਜਾਂ ਜਿਹੜੀ ਚੀਜ਼ ਤੋਂ ਜੜ ਪੁੰਗਰਦੀ ਹੈ ਜਾਂ ਬੀਜ ਪੁੰਗਰਦਾ, ਉਹ ਚੀਜ਼ ਨੂੰ ਖਤਮ ਕਰਨ ਦੀ ਜ਼ਰੂਰਤ ਹੈ।
ਜੀ
ਪਹਿਲਾਂ ਤਾਂ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਸੁਣਨੇ ਦੇ ਵੜਨਾ ਪਊਗਾ, ਵੀ ਸਰਕਾਰ ਨੂੰ ਵੀ ਸੁਣਨਾ ਪਊਗਾ ਵੀ ਕਿਸਾਨਾਂ ਦੀ ਤਕਲੀਫ ਜਾਂ ਕਿਸਾਨਾਂ ਦੇ ਤੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ, ਡਾਂਗ ਸੋਟਾ ਨਾ ਵਰ੍ਹਾਇਆ ਜਾਵੇ। ਚਲੋ ਠੀਕ ਆ, ਸੂਬੇ ਦੇ ਲੋਕ ਆ, ਕੋਈ ਥੋੜ੍ਹਾ ਜਿਹਾ ਆਕੜ ਕੇ ਮੰਗਦੇ ਆ, ਧਾਕੜ ਕੇ ਮੰਗਦੇ ਆ ਜਾਂ ਹੌਸਲੇ ਵਾਲੇ ਹੁੰਦੇ ਆ, ਉਹਨਾਂ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਦੇਖ ਲੈਣਾ ਚਾਹੀਦਾ। ਲੇਕਿਨ ਸਰਕਾਰ ਵੀ ਕਿਤੇ ਨਾ ਕਿਤੇ, ਮਾਨ ਸਾਹਿਬ ਵੀ ਫਿਰ ਹੋ ਜਾਂਦੇ ਵੀ ਕਿਸਾਨਾਂ ਨੂੰ ਬੋਲਣ ਦਾ ਨਹੀਂ ਪਤਾ, ਕਿਸਾਨ ਬੇਇੱਜ਼ਤੀ ਕਰਦੇ ਨੇ ਜਾਂ ਕਿਸਾਨ ਆਪਣੇ ਹਿਸਾਬ ਨਾਲ ਗੱਲ ਕਰਦੇ ਨੇ। ਜੇ ਚਾਰ ਕਿਸਾਨ ਇਕੱਠੇ ਕਰ ਲਏ, ਇੱਕ ਨੇ ਇੱਕ ਕਰਨੀ, ਦੋ ਨੇ ਦੋ ਕਰਨੀ, ਕਹਿਣ ਦਾ ਮਤਲਬ ਜੇ ਚਾਰ ਕਿਸਾਨ ਉਹਨਾਂ ਦਾ ਇੱਕ ਨਹੀਂ ਹੁੰਦਾ।
ਜੀ
ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਜਿਹੜਾ ਘਾਟਾ ਹੈ ਉਹ ਆਮ ਲੋਕਾਂ ਦੇ ਉੱਤੇ ਪੈ ਰਿਹਾ। ਆਮ ਲੋਕਾਂ ਦੇ ਉੱਤੇ ਇਸ ਕਰਕੇ ਪੈ ਰਿਹਾ ਵੀ ਕਿਸੇ ਦੀ ਪੱਗ ਲੱਥ ਰਹੀ ਹੈ, ਕਿਸੇ ਭੈਣ ਦੀ ਚੁੰਨੀ ਲੱਥ ਰਹੀ ਹੈ, ਕਿਸੇ ਦੀ ਮਤਲਬ ਕੁਛ ਹੋ ਰਿਹਾ, ਕਿਸੇ ਦਾ ਕੁਛ ਹੋ ਰਿਹਾ ਜੀ।
ਕਿਉਂਕਿ ਦੇਖੋ, ਜੇਕਰ ਇਹ ਮੁੱਦਾ ਨਾ ਸੁਲਝਿਆ, ਅੱਜ ਐਸਪੀ ਸਾਹਿਬ ਨੇ ਮਿਲਣਾ ਉਹਨਾਂ ਨੂੰ, ਤਾਂ ਫਿਰ ਕੱਲ ਨੂੰ ਫਿਰ ਦੇਖੋ ਉਹੀ ਕਿਸਾਨ ਆਗੂ ਆ ਜਾਣਗੇ, ਇਕੱਠੇ ਹੋਣਗੇ, ਫਿਰ ਉਹੀ ਮੀਟਿੰਗਾਂ ਦਾ ਦੌਰ ਸ਼ੁਰੂ ਹੋਏਗਾ। ਉਹਦਾ ਕੋਈ ਫਾਇਦਾ ਡੇਢ ਸਾਲ ਪਹਿਲਾਂ ਨਿਕਲਿਆ ਨਹੀਂ, ਉਲਟਾ ਕਿਸਾਨਾਂ ਨੂੰ ਨੁਕਸਾਨ ਹੀ ਹੋਇਆ, ਚਾਹੇ ਚੋਰੀਆਂ ਹੋਈਆਂ ਗੱਡੀਆਂ, ਚਾਹੇ ਉਹਨਾਂ ਦੀ ਕੁੱਟਮਾਰ ਹੋਈ। ਫਿਰ ਅਸੀਂ ਕਹਿੰਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ, ਤਾਂ ਪੁਲਿਸ ਵਾਲੇ ਵੀ ਇਹ ਕਹਿੰਦੇ ਨੇ ਵੀ ਸਾਡੇ ਤੇ ਡਿਊਟੀਆਂ ਲਗਾਈਆਂ ਗਈਆਂ, ਅਸੀਂ ਕਰ ਕੀ ਸਕਦੇ ਹਾਂ, ਅਸੀਂ ਵੀ ਆਪਣੇ ਘਰਾਂ ਜਾਣਾ, ਤੁਹਾਡੇ ਧਰਨੇ ਕਰਕੇ ਸਾਨੂੰ ਡਬਲ ਡਬਲ ਡਿਊਟੀ ਦੇਣੀ ਪੈ ਰਹੀ ਹੈ। ਸ਼ਰਮਾ ਜੀ, ਮੇਨ ਗੱਲ ਇਹ ਹੈ ਕਿ ਸਰਕਾਰ ਔਰ ਕਿਸਾਨਾਂ ਦੇ ਵਿੱਚ ਕੋਈ ਬੰਦਾ ਵਿਚੋਲਾ ਨਹੀਂ ਬਣ ਰਿਹਾ ਜਿਹੜਾ ਕਿ ਇਸ ਸਾਰੇ ਮੈਟਰ ਨੂੰ ਨਿਬੇੜ ਸਕੇ।
ਨਹੀਂ ਸੋਢੀ ਸਾਹਿਬ, ਜੇ ਦੇਖਿਆ ਜਾਵੇ ਪੁਲਿਸ ਐਂ ਸੋਚਦੀ ਹੈ ਵੀ ਸਾਨੂੰ ਕਿਸਾਨਾਂ ਕਰਕੇ ਡਿਊਟੀ ਦੇਣੀ ਪਊਗੀ।
ਜੀ ਜੀ
ਹੁਣ ਮੰਨ ਲਓ ਕੋਈ ਐਮਰਜੈਂਸੀ ਲੱਗ ਜਾਂਦੀ ਹੈ, ਕੋਈ ਇਹੋ ਜਿਹਾ ਸਿਸਟਮ ਆ ਜਾਂਦਾ ਵੀ ਉਹ ਪੁਲਿਸ ਵਾਲਿਆਂ ਨੂੰ ਜਾਣਾ ਪੈਂਦਾ ਜੀ, ਦਸ ਦਸ ਦਿਨ ਵੀਹ ਵੀਹ ਦਿਨ ਵਾਸਤੇ ਜਾਣਾ ਪੈਂਦਾ।
ਜੀ
ਉਹ ਡਿਊਟੀ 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 ਹੈ ਜੀ, ਉਹ ਚੀਜ਼ ਅਲੱਗ ਹੈ। ਲੇਕਿਨ ਜੋ ਕਹੀਏ ਵੀ ਉਹਦੇ ਕਸੂਰਵਾਰ ਕਿਸਾਨ ਆ, ਉਹ ਚੀਜ਼ ਤੇ ਕਸੂਰਵਾਰ ਕਿਸਾਨ ਨਹੀਂ। ਕਿਸਾਨਾਂ ਦਾ ਕਸੂਰ ਅਸੀਂ ਇੰਨਾ ਕੁ ਕਹਿ ਸਕਦੇ ਹਾਂ ਜਾਂ ਸਮਝਣ ਦੀ ਜਿਹੜੀ ਉਹਨਾਂ ਨੂੰ ਜ਼ਰੂਰਤ ਹੈ ਵੀ ਜਿਹੜੀ ਵੀ ਕੰਮ ਕਰਨਾ, ਜਿਹੜੀ ਵੀ ਗੱਲ ਕਰਨੀ ਆ, ਉਹ ਬੜੇ ਪਿਆਰ ਨਾਲ ਹੋਣੀ ਚਾਹੀਦੀ ਆ। ਹਾਲਾਂਕਿ ਹੱਲਾ ਲੱਲਾ ਨਹੀਂ ਹੋਣਾ ਚਾਹੀਦਾ, ਹੱਲਾ ਲੱਲਾ ਹੋ ਜਾਂਦਾ।
ਜੀ
ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਪੰਜਾਬ ਦੇ ਲੋਕਾਂ ਤੇ ਹੀ ਕਿਤੇ ਨਾ ਕਿਤੇ ਡੰਡਾ ਵਰ੍ਹਾ ਰਹੀ ਹੈ, ਜੋ ਕਿ ਬਹੁਤ ਅਫਸੋਸ ਦੀ ਗੱਲ ਆ।
ਕਿਉਂਕਿ ਸ਼ਰਮਾ ਜੀ ਦੇਖੋ, ਤਕਲੀਫ ਤਾਂ ਆਮ ਲੋਕਾਂ ਨੂੰ ਜ਼ਿਆਦਾ ਹੁੰਦੀ ਹੈ ਨਾ, ਤੁਹਾਨੂੰ ਮੇਰੇ ਵਰਗਿਆਂ ਨੂੰ ਉੱਥੋਂ ਦੇ ਲੰਘਣ 'ਚ ਪ੍ਰੋਬਲਮਾਂ ਆਉਂਦੀਆਂ, ਫਿਰ ਧਰਨੇ ਲੱਗਦੇ ਆ। ਅਸੀਂ ਨਹੀਂ ਚਾਹੁੰਦੇ ਕਿਉਂਕਿ ਧਰਨੇ ਪਹਿਲਾਂ ਹੀ ਬਹੁਤ ਔਖੇ ਉੱਠੇ ਨੇ। ਠੀਕ ਹੈ, ਅਸੀਂ ਮੰਨਦੇ ਹਾਂ ਕਿਸਾਨਾਂ ਦੀ ਪ੍ਰੋਬਲਮ ਹੈਗੀਆਂ, ਅਸੀਂ ਇਹ ਨਹੀਂ ਕਹਿੰਦੇ ਨਹੀਂ ਹੈਗੀਆਂ, ਪਰ ਉਹਨਾਂ ਨੇ ਆਪਣੀਆਂ ਪ੍ਰੋਬਲਮ ਆਪ ਜ਼ਿਆਦਾ ਕ੍ਰੀਏਟ ਕੀਤੀਆਂ ਨੇ। ਜਦੋਂ ਚੰਗਾ ਭਲਾ ਸਭ ਕੁਝ ਚੱਲ ਰਿਹਾ ਸੀ ਤਾਂ ਵੱਡੇ ਵੱਡੇ ਨੇਤਾਵਾਂ ਦੇ ਵਿੱਚ ਏਕਤਾ ਟੁੱਟੀ, ਜਿਹਦੀ ਆਪਾਂ ਗੱਲ ਕਰਦੇ ਸੀ, ਧਰਨਾ ਗਲਤ ਲੀਹ ਤੇ ਗਿਆ ਤੇ ਧਰਨਾ ਆਖਰ ਖਤਮ ਹੋ ਗਿਆ। ਤੇ ਗੱਲ ਇੱਥੇ ਮੁੱਕਦੀ ਹੈ ਸ਼ਰਮਾ ਜੀ ਕਿ ਮੈਂ ਇਹ ਚਾਹੁੰਦਾ ਵੀ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਦੇਖੋ, ਅੱਜ ਕੱਲ੍ਹ ਮਾਹੌਲ ਬਹੁਤ ਜ਼ਿਆਦਾ ਦੁਬਾਰਾ ਖਰਾਬ ਹੋਇਆ ਪਿਆ। ਖਾਸ ਕਰ ਕਰਕੇ ਪਿਛਲੇ ਪੰਦਰਾਂ ਦਿਨ ਤੋਂ ਪੰਜਾਬ ਪੁਲਿਸ ਦੇ ਉੱਪਰ ਕਈ ਵੱਡੇ ਵੱਡੇ ਇਲਜ਼ਾਮ ਲੱਗੇ ਨੇ, ਤੁਹਾਨੂੰ ਯਾਦ ਹੋਣਾ। ਪਹਿਲਾਂ ਤਾਂ ਉਹ ਇੱਕੋ ਜਿਹੜੀ ਕਿਊਨ, ਚਿੱਟਾ ਕਿਊਨ, ਉਹਨੇ ਪੰਗਾ ਪਾ ਕੇ ਰੱਖਿਆ ਕਿੰਨੇ ਦਿਨ, ਠੀਕ ਹੈ। ਫਿਰ ਇੱਕ ਇੰਸਪੈਕਟਰ ਫੜਿਆ ਕਿਲੋ ਚਿੱਟੇ ਦੇ ਵਿੱਚ, ਫਿਰ ਇੱਕ ਐਨਕਾਊਂਟਰ ਦਿਖਾਇਆ ਗਿਆ, ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦਾ ਰੌਲਾ ਪਿਆ ਕੱਲ, ਅੱਜ ਫਿਰ ਉਹੀ ਪੰਗਾ ਪਿਆ ਕਿ ਰਾਜਾ ਵੜਿੰਗ ਜੀ ਨੇ ਐਕਸ਼ਨ ਲੈ ਲਿਆ। ਰਾਜਾ ਵੜਿੰਗ ਜੀ ਕਹਿੰਦੇ ਵੀ ਭਗਵੰਤ ਮਾਨ ਜੀ ਤਾਂ ਕਹਿੰਦੇ ਚੋਣਾਂ ਜਿੱਤਣ ਸਾਰਾ ਕਰ ਰਹੇ ਨੇ। ਯਾਨੀ ਜਿਹੜਾ ਪੰਜਾਬ ਦਾ ਸ਼ਰਮਾ ਮਾਹੌਲ ਹੈ ਨਾ, ਉਹ ਥੋੜੇ ਜਿਹੇ ਪਿਛਲੇ ਮਹੀਨੇ ਤੋਂ ਗੱਲ ਕਰੀਏ ਥੋੜਾ ਜਿਹਾ ਗਲਤ ਲੀਹ ਤੇ ਚੱਲ ਰਿਹਾ। ਜਿਹੜਾ ਰੰਗਲਾ ਪੰਜਾਬ ਚਾਹੁੰਦੇ ਸੀ ਭਗਵੰਤ ਮਾਨ ਜੀ, ਉਹ ਨਹੀਂ ਬਣ ਰਿਹਾ, ਪੰਜਾਬ ਦਾ ਮਾਹੌਲ ਉਲਟਾ ਚੱਲ ਰਿਹਾ ਹੁਣ।
ਦੇਖੋ, ਉਹੀ ਤਾਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਵੀ ਜਿਹੜੀ ਪੰਜਾਬ ਪੁਲਿਸ ਦੀ ਕਾਰਜਕਾਰੀ, ਪੰਜਾਬ ਪੁਲਿਸ, ਪੰਜਾਬ ਸਰਕਾਰ ਦੀ ਕਾਰਜਕਾਰੀ ਹੈ, ਉਹ ਜਿਹੜੀ ਕਿਤੇ ਨਾ ਕਿਤੇ ਇਦਾਂ ਦੀ ਦਿਖਦੀ ਨਜ਼ਰ ਆ ਰਹੀ ਹੈ ਵੀ ਜਿਹਨੂੰ ਅਸੀਂ ਗੁੰਡਾਗਰਦੀ, ਬਦਮਾਸ਼ੀ 'ਚ ਕਹਿ ਸਕਦੇ ਹਾਂ ਜੀ।
ਜੀ।
ਕਿਤੇ ਨਾ ਕਿਤੇ ਲੋਕਾਂ ਦੇ ਨਾਲ ਸਹੀ ਨਹੀਂ ਹੁੰਦਾ, ਲੋਕਾਂ ਨਾਲ ਮਾਰਿਆ ਕੁੱਟਿਆ ਜਾਂਦਾ, ਲੋਕਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ। ਇੱਥੋਂ ਤੱਕ ਕਿ ਉਹ ਜਿਹੜੇ ਵਿਸ਼ੇ ਤੇ ਅਸੀਂ ਗੱਲ ਕਰ ਰਹੇ, ਉਸੇ ਵਿਸ਼ੇ ਦੇ ਵਿੱਚ ਇੱਕ ਪੱਤਰਕਾਰ ਬੋਲ ਰਿਹਾ ਵੀ ਤੀਹ ਸਾਲ ਹੋ ਗਏ ਮੈਨੂੰ ਪੱਤਰਕਾਰੀ ਕਰਦੇ ਨੂੰ, ਲੇਕਿਨ ਫਸਟ ਟਾਈਮ ਮੈਂ ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ ਇਦਾਂ ਦਾ ਰਵੱਈਆ ਦੇਖਿਆ ਵੀ ਜੋ ਮੀਡੀਆ ਦੇ ਕੈਮਰੇ ਤੋੜ ਦਿੱਤੇ ਜਾਣ ਜਾਂ ਕੈਮਰੇ ਮਾਈਕ ਫੜ ਲਏ ਜਾਣ ਜਾਂ ਮੀਡੀਆ ਤੇ ਦੋਸ਼ ਲਾਇਆ ਜਾਵੇ, ਉਕਸਾਉਣ ਦਾ ਕੰਮ ਕਰਦੇ ਆ ਜੀ।
ਜੀ।
ਦੇਖੋ, ਇੱਕ ਤੀਹ ਸਾਲ ਲਾਇਆ ਹੋਇਆ ਬੰਦਾ ਇਹ ਗੱਲ ਕਰ ਰਿਹਾ, ਕਹਿਣ ਦਾ ਮਤਲਬ ਵੀ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਕਾਰਜਕਾਰੀ ਹੈ ਜਿਹੜੀ ਇਹ ਸਰਕਾਰਾਂ ਦੀ ਪੁਲਿਸ ਦੀ ਨਜ਼ਰ ਆ ਰਹੀ ਹੈ
ਜੀ, ਕਿਉਂਕਿ ਦੇਖੋ ਉਹ ਕੋਈ ਛੋਟਾ ਮੋਟਾ ਚੈਨਲ ਤਾਂ ਹੈ ਨਹੀਂ, ਪੀਟੀ ਚੈਨਲ ਦਾ ਪੱਤਰਕਾਰ ਹੈ, ਬਹੁਤ ਪੁਰਾਣਾ ਪੱਤਰਕਾਰ ਹੈ, ਉਹ ਐਂਕਰ ਹੈ ਸਰ। ਤੇ ਉਹਨੇ ਕੀ ਗੱਲ ਆਖੀ ਕਿ ਉਲਟਾ ਮੈਨੂੰ ਪੁ- ਪੁਲਿਸ ਵਾਲੇ ਤੰਗ ਕਰ ਰਹੇ ਨੇ, ਤੇ ਕਹਿੰਦੇ ਪੁਲਿਸ ਵਾਲਾ ਕਹਿੰਦਾ ਵੀ ਤੁਸੀਂ ਮੇਰਾ ਵਰਜਨ ਲਓ, ਮੇਰਾ ਵਰਜਨ ਲਓ, ਗਰਾਰੀ ਫਸਾ ਲਈ। ਤਾਂ ਉਹਨਾਂ ਨੇ ਕਿਹਾ ਤੁਸੀਂ ਤੁਹਾਡਾ ਵਰਜਨ ਦਿਓ, ਮੈਂ ਲੈ ਰਿਹਾ ਸਰ। ਕਹਿੰਦਾ ਪਰ ਤੁਸੀਂ ਮੇਰੇ ਤੇ ਬਲੇਮ ਨਾ ਨਾ ਕਰੋ ਵੀ ਮੈਂ ਕਿਸਾਨਾਂ ਨੂੰ ਭੜਕਾ ਰਿਹਾ।
ਹਾਂ, ਦੇਖੋ ਸੋਢੀ ਸਾਹਿਬ, ਚੈਨਲ ਕੋਈ ਵੱਡਾ ਛੋਟਾ ਨਹੀਂ ਜੀ ਹੁੰਦਾ, ਸਾਰੇ ਚੈਨਲ ਵੱਡੇ ਆ ਜੀ, ਸਾਰਿਆਂ ਸਾਰਿਆਂ ਦਾ ਬਰਾਬਰ ਦਾ ਜਿਹਨੂੰ ਕਹਿੰਦਾ ਰੁਤਬਾ, ਸਾਰੇ ਬਰਾਬਰ ਦਾ ਜਿਹੜਾ ਭਾਗੀਦਾਰ ਆ, ਕੰਮ ਕਰਦੇ ਆ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਵਿੱਚ, ਜਿਹੜੇ ਸਹੀ ਤਰੀਕੇ ਨਾਲ ਚੱਲਦੇ ਆ ਉਹਨਾਂ ਦਾ ਅਸੀਂ ਸਲੂਟ ਕਰਦੇ ਆ।
ਜੀ ਜੀ ਜੀ।
ਲੇਕਿਨ ਕਹਿਣ ਦਾ ਮਤਲਬ ਕਿਸੇ ਵੀ ਕਿਸੇ ਵੀ ਪੱਤਰਕਾਰ ਦੇ ਨਾਲ, ਕਿਸੇ ਵੀ ਚੈਨਲ ਦੇ ਨਾਲ ਕਿਉਂ ਇਦਾਂ ਦਾ ਦੁਰਵਿਵਹਾਰ ਹੋਵੇ, ਜਾਂ ਪੰਜਾਬ ਪੁਲਿਸ ਕਰੇ ਜਾਂ ਪੰਜਾਬ ਸਰਕਾਰ ਕਰੇ, ਅਫਸੋਸ ਤਾਂ ਇਸ ਗੱਲ ਤੇ ਹੈ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਜਿਹੜਾ ਅੱਜ- ਅੱਜ ਹੋਇਆ ਹੈ ਜਾਂ ਜਿਹੜੇ ਪਿਛਲੇ ਕੁਝ ਦਿਨਾਂ ਮੈਂ ਦੱਸਿਆ ਹੋ ਰਿਹਾ ਹੈ ਕਿ ਪੰਜਾਬ ਪੁਲਿਸ ਦੀ ਛਵੀ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਭਰ ਵਿੱਚ ਜ਼ਿਆਦਾ ਖਰਾਬ ਹੋ ਰਹੀ ਹੈ ਇਹਨਾਂ ਹਰਕਤਾਂ ਦੇ ਕਰਕੇ ਹੀ?
ਹਾਂ, ਦੇਖੋ ਸੋਢੀ ਸਾਹਿਬ, ਫਿਰ ਉਹੀ ਗੱਲ ਆ ਗਈ ਨਾ, ਪੰਜਾਬ ਪੁਲਿਸ, ਪੰਜਾਬ ਸਰਕਾਰ ਪੰਜਾਬ ਪੁਲਿਸ ਤੋਂ ਹੀ ਪੰਜਾਬ ਦੇ ਲੋਕਾਂ ਦੇ ਡੰਡਾ ਪਰਵਾ ਰਹੀ ਹੈ ਜੀ।
ਜੀ।
ਦੁੱਖ ਤਾਂ ਅਫਸੋਸ ਤਾਂ ਇਸੀ ਗੱਲ ਦਾ ਹੈ ਜੀ।
ਕਿਉਂਕਿ ਦੇਖੋ ਜਿਹੜੇ ਚੰਗੇ ਲੀਡਰ ਚੰਗ ਸੌਰੀ ਚੰਗੇ ਹੈਗੇ ਅਫਸਰ, ਉਹ ਵੀ ਤਾਂ ਬਦਨਾਮ ਹੋ ਰਹੇ ਨਾ ਨਿਆਇਜ਼।
ਜੀ ਸਰ,
ਮੈਂ ਕਿਹਾ ਜਿਹੜੇ ਚੰਗੇ ਅਫਸਰ ਨੇ, ਕੁਝ ਮਾੜੇ ਅਫਸਰਾਂ ਕਰਕੇ ਉਹ ਵੀ ਬਦਨਾਮ ਹੋ ਰਹੇ ਨੇ।
ਬਿਲਕੁਲ ਹੁੰਦੇ ਆ ਜੀ। ਦੇਖੋ, ਚੰਗੇ ਅਫਸਰ ਬਦਨਾਮ ਹੋ ਰਹੇ ਆ, ਚੰਗੇ ਰਾਜਨੀਤਿਕ ਲੋਕ ਬਦਨਾਮ ਹੋ ਰਹੇ ਆ, ਸੱਤਾਧਾਰੀ ਧਿਰ ਦੇ ਚੰਗੇ ਤੇ ਲੋਕ ਬਦਨਾਮ ਹੋ ਰਹੇ ਆ। ਜਿਹੜੇ ਚੰਗੇ ਲੋਕ ਆ ਉਹ ਬਦਨਾਮ ਹੋ ਜਾਂਦੇ, ਚਾਹੇ ਉਹ ਤੁਸੀਂ ਰਾਜਨੀਤਿਕ ਚਲਾ ਲਓ, ਚਾਹੇ ਕਿਸੇ ਡਿਪਾਰਟਮੈਂਟ ਵਿਭਾਗ ਚਲਾ ਲਓ, ਚਾਹੇ ਪੰਜਾਬ ਪੁਲਿਸ ਚਲਾ ਲਓ, ਉਹ ਫਿਰ ਸਾਰੇ ਹੁੰਨੇ ਹੁੰਦੇ, ਕਿਉਂਕਿ ਸਾਰੇ ਨਹੀਂ ਜੀ ਹੁੰਦੇ, ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ ਜਿਹੜੇ ਸਾਰੇ ਡਿਪਾਰਟਮੈਂਟ ਨੂੰ ਕਿਤੇ ਨਾ ਕਿਤੇ ਬਦਨਾਮ ਕਰਦੀਆਂ। ਸੋ ਇਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ, ਇਹਨਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਚਾਹੇ ਕਿਸੇ ਵਿਭਾਗ ਜਾ ਕੇ ਦੇਖ ਲਓ ਤੁਸੀਂ, ਦੋ ਚਾਰ ਲੋਕ ਇਦਾਂ ਦੇ ਹੁੰਦੇ ਆ ਵੀ ਜਿਹੜੇ ਉਹ ਮਾਹੌਲ ਨੂੰ ਖਰਾਬ ਕਰਨ ਦੇ ਵਿੱਚ ਰਹਿੰਦੇ ਆ, ਰਿਸ਼ਵਤਖੋਰੀ ਦੇ ਵਿੱਚ, ਧੱਕਾ ਮੁੱਕੀ ਕਰਨ ਦੇ ਵਿੱਚ ਰਹਿੰਦੇ ਆ ਜੀ।
ਸ਼ਰਮਾ ਜੀ, ਆਖਰੀ ਸਵਾਲ, ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਅੱਜ ਕਿਸਾਨਾਂ ਨਾਲ ਹੋਇਆ ਵੀ ਉਹ ਦੁਬਾਰਾ ਨਾ ਹੋਵੇ, ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਬੇਨਤੀ ਕਰੋਗੇ ਵੀ ਜਿਹੜਾ ਮਾਹੌਲ ਹੈ ਉਹ ਨਾ ਖਰਾਬ ਹੋਵੇ, ਕਿਉਂਕਿ ਅੱਜ ਗਨੀਮਤ ਰਹੀ ਹੈ ਕਿ ਕੋਈ ਖੂਨੀ ਖਰਾਬਾ ਤਾਂ ਨਹੀਂ ਹੋਇਆ। ਹਾਂ, ਪੱਗਾਂ ਉਤਰੀਆਂ ਨੇ, ਡੰਡੇ ਚੱਲੇ ਨੇ, ਮੰਨਦੇ ਹਾਂ ਵੀ ਆਪਣੇ ਜਿਹੜੇ ਕਿਸਾਨ ਭਰਾ ਹੈ ਜਾਂ ਪੰਜਾਬ ਦੇ ਲੋਕ ਨੇ ਉਹ ਏਕਤਾ ਬਣਾ ਕੇ ਰੱਖਣ, ਅਜਿਹਾ ਕੀ ਕਹਿਣਾ ਚਾਹੋਗੇ ਆਪਣੇ ਚੈਨਲ ਦੇ ਮਾਧਿਅਮ ਨਾਲ? ਕੁਝ ਨਾ ਕੋਈ ਬੇਨਤੀ ਕਰ ਦਿਓ।
ਹਾਂ ਬਿਲਕੁਲ ਸੋਢੀ ਸਾਹਿਬ, aone punjabi tv channel ਦੇ ਮਾਧਿਅਮ ਰਾਹੀਂ ਅਸੀਂ ਰੱਬ ਵਰਗੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਮਾਹੌਲ ਖਰਾਬ ਨਾ ਹੋਵੇ, ਚਾਹੇ ਉਹ ਕਿਸਾਨ ਹੋਣ, ਆਮ ਧਰਨਾਕਾਰੀ ਹੋਣ, ਮਾਹੌਲ ਖਰਾਬ ਨਾ ਹੋਵੇ। ਇਸ ਸਿਸਟਮ ਦੇ ਨਾਲ ਸਰਕਾਰਾਂ ਦੇ ਨਾਲ ਗੱਲ ਕਰੋ ਕਿ ਸਰਕਾਰਾਂ ਦੇ ਹੱਥ ਦੇ ਵਿੱਚ ਪਾਵਰ ਹੁੰਦੀ ਹੈ, ਸੋਟੀ ਵੀ ਚੱਲਦੀ ਹੈ, ਡੰਡਾ ਵੀ ਚੱਲਦੀ ਹੈ। ਸੋ ਪਲਾਨਿੰਗ ਇਸ ਹਿਸਾਬ ਦੇ ਨਾਲ ਕਰੋ ਵੀ ਕਿਸੇ ਦਾ ਨੁਕਸਾਨ ਵੀ ਨਾ ਹੋਵੇ, ਸਾਡਾ ਮਸਲਾ ਵੀ ਹੱਲ ਹੋ ਜਾਵੇ। ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਆਮ ਲੋਕਾਂ ਦੀ, ਕਿਸਾਨਾਂ ਦੀ ਗੱਲ ਆਰਾਮ ਦੇ ਨਾਲ ਬੈਠ ਕੇ ਸੁਣੀ ਜਾਵੇ, ਨਾ ਕਿ ਡੰਡੇ ਵਰ੍ਹਾ ਕੇ ਡੰਡਿਆਂ ਦੇ ਵਿੱਚ ਮਸਲਾ ਹੱਲ ਕਰਿਆ ਜਾਵੇ ਜੀ।
ਅ, ਸੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਚੈਨਲ ਨੂੰ, ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਜੁੜੇ ਸੀ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਅ, ਸੰਗਰੂਰ ਦੇ ਨੇੜੇ ਪੈਂਦਾ ਪਿੰਡ ਛਾਜਲੀ, ਅੱਜ ਉੱਥੇ ਜਦ ਭਗਵੰਤ ਮਾਨ ਸੀਐਮ ਸਾਹਿਬ ਨੇ ਜਾਣਾ ਸੀਗਾ ਉੱਥੇ ਉਦਘਾਟਨ ਕਰਨ ਸਕੂਲ ਦਾ, ਪਰ ਉੱਥੇ ਕੁਝ ਕਿਸਾਨਾਂ ਦੇ ਵੱਲੋਂ ਅੱਜ ਉਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ ਗਿਆ। ਇਸੇ ਤਹਿਤ ਕਿਸਾਨਾਂ ਨੂੰ ਰਸਤੇ ਵੀ ਰੋਕ ਲਿਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਉੱਥੇ ਬੈਰੀਕੇਡਿੰਗ ਕੀਤੀ ਗਈ ਅਤੇ ਖਬਰਾਂ ਸਾਹਮਣੇ ਆਈਆਂ ਵੀ ਹੱਥੋਂ ਪਾਈ ਹੋਈ ਹੈ, ਕਈ ਕਿਸਾਨ ਭਰਾਵਾਂ ਦੀਆਂ ਪੱਗਾਂ ਉਤਰੀਆਂ ਨੇ। ਗਨੀਮਤ ਇਹ ਰਹੀ ਹੈ ਕਿ ਉੱਥੇ ਕੋਈ ਕਿਸਾਨ ਆ, ਯਾਨੀ ਕਿ ਜ਼ਖਮੀ ਨਹੀਂ ਹੋਇਆ। ਬਾਅਦ ਚੋਂ ਬਹਿ ਕੇ ਗੱਲ ਸਮਝਾ ਦਿੱਤੀ ਗਈ ਹੈ। ਜਿਹੜਾ ਪੁਲਿਸ ਵਾਲਿਆਂ ਨੇ ਇਹ ਕਹਿਣਾ ਹੈ ਕਿ ਅ, ਸਾਨੂੰ ਆਰਡਰ ਸੀਗੇ ਵੀ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਣਾ ਚਾਹੀਦਾ। ਇਸੇ ਦੌਰਾਨ ਉੱਥੇ ਮੀਡੀਆ ਦੇ ਕੈਮਰੇ ਵੀ ਟੁੱਟੇ ਨੇ। ਤੁਹਾਨੂੰ ਦੱਸ ਦਿੰਦਾ ਕਿ ਪੀਟੀਸੀ ਚੈਨਲ ਦੇ ਐਂਕਰ ਦਾ ਕੈਮਰਾ ਤੋੜਿਆ ਗਿਆ ਹੈ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਕਿਸਾਨਾਂ ਨੂੰ ਉਕਸਾ ਰਹੇ ਹੋ, ਜਦਕਿ ਉਹਨਾਂ ਨੇ ਕਿਹਾ ਕਿ ਮੈਂ ਤਾਂ ਸਰ ਤੁਹਾਡਾ ਪੱਖ ਲੈਣ ਆਇਆ। ਹੁਣ ਦੋਸਤੋ, ਇਹ ਦੇਖਣ ਵਾਲੀ ਗੱਲ ਹੈ ਕਿ ਹੁਣ ਭਗਵੰਤ ਮਾਨ ਸਾਹਿਬ ਕੀ ਕਿਸਾਨਾਂ ਨੂੰ ਮਿਲਣਗੇ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਧਰਨਾ ਲਗਾਉਣ ਨਹੀਂ ਆਏ, ਅਸੀਂ ਤਾਂ ਭਗਵੰਤ ਮਾਨ ਜੀ ਨੂੰ ਗੱਲਬਾਤ ਕਰਨ ਆਏ ਹਾਂ, ਆਪਣੇ ਜਵਾਬ ਲੈਣ ਆਏ ਹਾਂ, ਬਸ ਸਾਨੂੰ ਅਸੀਂ ਸਿਰਫ ਉਹਨਾਂ ਨੂੰ ਮਿਲਣ ਜਾਣਾ, ਇਹ ਟਾਈਮ ਦਿੱਤਾ ਹੋਇਆ। ਪਰ ਇਹ ਸਾਰਾ ਕੁਝ ਗਲਤ ਹੋ ਗਿਆ, ਤਕਰਾਰਬਾਜ਼ੀ ਹੋਈ, ਨਹੀਂ ਮਿਲ ਸਕੇ ਸੀਐਮ ਮਾਨ ਨੂੰ। ਹੁਣ ਦੇਖਣਾ ਇਹ ਹੈ ਕਿ ਸੀਐਮ ਮਾਨ ਉਹਨੂੰ ਦੁਬਾਰਾ ਮਿਲਣਗੇ ਜਾਂ ਨਹੀਂ, ਕੀ ਇਹ ਕਿਸਾਨਾਂ ਦਾ ਧਰਨਾ ਜਿਹੜਾ ਇੱਥੇ ਉਹ ਅੱਜ ਖਤਮ ਹੋ ਜਾਏਗਾ ਜਾਂ ਨਹੀਂ, ਕਿਉਂਕਿ ਹੁਣ ਕਿਸਾਨ ਬਹੁਤ ਗੁੱਸੇ ਵਿੱਚ ਬੈਠੇ ਨੇ। ਪਰ ਬਚਾਓ ਇਹ ਰਿਹਾ ਕਿ ਉੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਦੋਸਤੋ, ਇਹ ਸਾਡੇ ਅੱਜ ਸ਼ਾਮ ਦੀ ਲਾਈਵ ਦੀ ਅਪਡੇਟ ਸੀ। ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv.